ਉਧਰ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪੰਜਾਬ ਦੇ ਕਰਜ਼ੇ ਨੂੰ ਲੈ ਕੇ ਆਪਣਾ ਬਿਆਨ ਪੰਜਾਬ ਵਿਧਾਨ ਸਭਾ ਦੇ ਬਜਟ ਇਜਲਾਸ ਦੇ ਬਾਹਰ ਦਿੱਤਾ ਹੈ, ਜਿੱਥੇ ਕਿ ਪਲਟਵਾਰ ਕਰਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਸ਼ੈਰੀ ਕਲਸੀ ਨੇ ਕਿਹਾ ਹੈ ਕਿ ਕਾਂਗਰਸ ਨੂੰ 2 ਲੱਖ ਕਰਜ਼ਾ ਸੁਣਾਉਣ ਲੱਗੇ ਸ਼ਰਮ ਆਉਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਪੰਜਾਬ ਨੂੰ ਲੁੱਟ ਕੇ ਕਰਜ਼ਾ ਛੱਡ ਕੇ ਚਲੇ ਗਏ ਅਤੇ ਸਵਾਦ ਤਾਂ ਤਾਂ ਆਉਂਦਾ ਜੇਕਰ ਕਰਜ਼ਾ ਉਤਾਰ ਕੇ ਸਾਨੂੰ ਬਾਅਦ ਦੇ ਵਿੱਚ ਪੁੱਛਦੇ। ਉਹਨਾਂ ਕਿਹਾ ਕਿ ਸਾਰਾ ਪੰਜਾਬ ਦਾ ਖਜ਼ਾਨਾ ਇਹਨਾਂ ਨੇ ਲੁੱਟਿਆ ਹੈ ਤੇ ਆਪਣੇ ਚਹੇਤਿਆਂ ਨੂੰ ਨੌਕਰੀਆਂ ਦਿੱਤੀਆਂ ਨੇ।
ਕਹਿੰਦੇ ਸੀ ਕਰਜ਼ਾ ਲਾਹੁਣਾ ਹੈ। ਇਹਨਾਂ ਨੇ ਮਾਂਦਿਆਂ ਸ਼ੇਰਾਂ ਨੇ 2 ਸਾਲਾਂ 'ਚ 66,000 ਕਰੋੜ ਰੁਪਏ ਦਾ ਕਰਜ਼ਾ ਚੜ੍ਹਾਤਾ ਹੈ। ਅਸੀਂ ਇਹ ਕਹਿੰਦੇ ਹਾਂ ਕਿ ਤੁਸੀਂ ਕੀ ਕਰ ਰਹੇ ਹੋ? ਤੁਸੀਂ ਬਦਲਾਵ ਦੀ ਸਰਕਾਰ ਲੈ ਕੇ ਆਏ ਸੀ, यूं ही 20,000 करोड़ रेत से आ जाएगा, यूं ही 30,000 करोड़ बजट से बचा लेंगे। ਤੁਸੀਂ ਤਾਂ ਸਾਡੇ ਨਾਲੋਂ ਵੀ ਡਬਲ ਸਪੀਡ ਤੇ ਚੱਲੇ ਹੋ। ਤੁਸੀਂ ਇਹ ਅੰਕੜੇ ਕਹਿ ਰਹੇ, ਅਸੀਂ 5 ਸਾਲਾਂ 70 ਕਰੋੜ ਰੁਪਈਆ, ਇਹਨਾਂ ਨੇ 2 ਸਾਲਾਂ 66,000।
ਪਰ ਉਹ ਕਹਿੰਦੇ 5 ਸਾਲ ਹੋਣ ਤੋਂ, ਕਹਿੰਦੇ ਲਾਸਟ ਤੱਕ ਐਸੀ
ਨਹੀਂ ਕਰ ਨਹੀਂ, ਕੋਈ ਗਿੱਦੜ ਸਿੰਗੀ ਆ ਜਾਏਗੀ, ਕਰਜ਼ਾ ਹੋਰ ਚੜ੍ਹਾ ਦੇਣਾ ਹੈ। ਕਿਹੜੀ ਐਸੀ ਚੀਜ਼ ਹੈ ਜਿਹੜੀ ਇਹ ਲਿਆ ਕੇ ਉਹ ਕਰਜ਼ਾ ਲਾਹ ਦੇਣਗੇ?
ਮੈਨੂੰ ਇਹ ਦੱਸਿਓ, ਜਿਹੜਾ 2 ਲੱਖ ਦਾ ਤਕਰੀਬਨ ਇਹ ਕਰਜ਼ਾ ਦੱਸ ਰਹੇ ਆ, ਉਹਦਾ ਵਿਆਜ ਹੀ ਕਿੰਨਾ ਬਣਦਾ? ਸ਼ਰਮ ਤੇ ਨਹੀਂ ਆਉਂਦੀ ਇਹਨਾਂ ਨੂੰ 2 ਲੱਖ ਕਰਜ਼ਾ ਸੁਣਾਉਣ ਲੱਗਿਆ?
ਉਹ ਕਹਿੰਦੇ ਅਸੀਂ 5 ਸਾਲਾਂ 'ਚ 70,000 ਕਰੋੜ ਦਾ ਚਾੜਿਆ ਸੀ, ਤੁਸੀਂ ਕਹਿੰਦੇ ਕਿ ਸਾਲ 2 ਸਾਲਾਂ 'ਚ ਚਾੜਿਆ।
ਬਹੁਤ ਸੋਹਣੀ ਗੱਲ ਕਰ ਰਹੇ ਨੇ, ਦੱਸਿਆ ਤੇ ਇਹੋ ਹੀ ਹੈ ਨਾ ਵੀ ਚਾੜਿਆ ਸੀ। ਮਜ਼ਾ ਤੇ ਤਾਂ ਇਹ ਸਵਾਲ ਸਾਨੂੰ ਤਾਂ ਕਰਦੇ ਵੀ ਜੇ ਕਰਜ਼ਾ ਲਾਹ ਕੇ ਆਏ ਸੀ ਤੇ ਆਪਾਂ ਚੜਾਇਆ।
ਨਹੀਂ, ਉਹ ਟਾਈਮ ਦੀ ਗੱਲ ਕਰਦੇ ਨੇ, ਕਹਿੰਦੇ 5 ਸਾਲ 'ਚ ਅਸੀਂ 70,000 ਕਰੋੜ ਤੇ ਆਮ ਆਦਮੀ ਪਾਰਟੀ ਨੇ 2 ਸਾਲਾਂ 'ਚ 70,000।
ਨਹੀਂ ਨਹੀਂ, ਮੈਂ ਕਿਹਾ ਜੀ ਇਹਨਾਂ ਨੂੰ ਤੁਸੀਂ ਸ਼ਾਬਾਸ਼ ਦੇਣੀ ਚਾਹੁੰਦੇ ਹੋ ਵੀ ਸਾਨੂੰ ਤੇ ਤੁਸੀਂ ਉਹ ਕਹਿੰਦੇ ਹੁੰਦੇ ਨਾ ਅਸੀਂ ਸਾਨੂੰ ਤੇ ਅਗਲੇ ਮਹੀਨੇ 2 ਸਾਲ ਹੋਣੇ ਆ, ਸਾਨੂੰ ਦੇ ਕੇ ਕੀ ਗਏ ਜੇ? ਖਜ਼ਾਨਾ ਤੁਹਾਡੇ ਕੋਲ ਨਹੀਂ ਭਰਿਆ। ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਮਾਨ ਸਾਹਿਬ ਨੇ ਕਿਹੜਾ ਕੰਮ ਨਹੀਂ ਕੀਤਾ? ਥਰਮਲ ਪਲਾਂਟ ਵਰਗੇ ਮੁੱਲ ਲੈ ਲਏ, ਪੰਜਾਬ ਨੂੰ ਫਿਰ ਲੀਹਾਂ ਤੇ ਲੈ ਕੇ ਆ ਰਹੇ, ਇਹ ਦੇ ਕੇ ਕੀ ਗਏ? ਪੰਜਾਬ ਲਈ ਕੀਤਾ ਕੀ ਹੈ? ਇਹਨਾਂ ਨੇ ਚੀਜ਼ਾਂ ਵੇਚੀਆਂ ਹੀ ਨੇ। ਇਹ ਪਹਿਲੀ ਸਰਕਾਰ ਆ ਜਿਹੜੀ ਮੁੱਲ ਲੈ ਲਈ।
ਤੇ ਅੱਜ ਦਾ ਬਜਟ ਬਾਰੇ ਦੱਸ ਦਿਓ, ਅੱਜ ਦਾ ਬਜਟ ਕਿਸ ਤਰੀਕੇ ਦਾ ਹੋ?
ਤੁਹਾਡੇ ਸਾਹਮਣੇ ਜੇ ਪਹਿਲਾਂ ਹੀ ਦੱਸਤਾ ਤੇ ਫਿਰ ਫਾਇਦਾ।